ਪੁੱਤ, ਤੂੰ ਇੱਕ ਗੱਡੀ ਸਾਫ਼ ਕਰੀ ਜਾਂਦਾ ਵਾ।
ਹਾਂਜੀ।
ਜੇ ਕਦੇ ਕੰਮ ਰੋਖ ਆ ਗਿਆ, ਇੱਥੇ ਦੋ ਚਾਰ ਗੱਡੀਆਂ ਹੋਰ ਖੜੀਆਂ ਕਰ ਦਾਂਗੇ।
ਇਹ ਗੱਲ ਤੁਹਾਡੀ ਹੈਗੀ ਆ।
ਠੀਕ ਆ ਨਾ?
ਕੋਈ ਗੱਲ ਨਹੀਂ, ਉਧਰ ਜਾਣਾ ਮੈਂ।
ਆਹੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਉਣ ਲੱਗਿਆ ਕੋਈ ਫੋਨ ਫਾਨ ਹੀ ਨਹੀਂ ਕੀਤਾ।
<laughs> ਮੈਂ ਚਲੋ ਕੋਈ ਗੱਲ ਨਹੀਂ।
ਹਾਏ ਰੱਬਾ, ਇਹ ਕਿੱਧਰੋਂ ਆ ਗਿਆ ਵਾ? ਮੈਨੂੰ ਤੇ ਸਮਝ ਨਹੀਂ ਆਉਂਦੀ, ਇਹਨੇ ਕਿਹੜੀ ਕੋਈ ਚੱਜ ਦੀ ਗੱਲ ਕਰਨੀ ਆ।
ਤੇ ਉਹ ਕਹਿਣ ਡੇ ਸੀ ਵਿਆਜ ਵੂਜ ਤੇ ਦਵਾ ਦਿੰਦੇ ਆ ਤੁਹਾਨੂੰ।
ਵਿਆਜ ਹੈ ਬੜਾ ਹੀ ਉਹ, ਤੇ ਵਿਆਜ ਵਾਲੇ ਜਿਹੜੇ ਪੈਸੇ ਮੁੜ ਕੇ ਲੱਥਣੇ ਬੜੇ ਔਖੇ ਆ।
ਦਲਜੀਤ ਪੁੱਤ, ਕੀ ਕਰੀ ਜਾਂਦਾ ਵਾ?
ਡੈਡੀ, ਗੱਡੀ ਸਾਫ਼ ਕਰਨ ਡਿਆ ਸੀ।
ਉਹ ਮੇਰੀ ਗੱਲ ਸੁਣ, ਇਹ ਕੰਮ ਤੇ ਬਾਅਦ ਚ ਵੀ ਹੋ ਜਾਊਗਾ।
ਹਾਂਜੀ। ਹਾਂਜੀ, ਕੰਮ ਆ ਕੋਈ?
ਤੇ ਓਏ ਉੱਧਰ ਜਾਣਾ ਸੀ ਲਵਲੀ ਹੋਣਾ ਵੱਲ।
ਕੱਲ ਤੇ ਹੋ ਗਿਆ ਸ਼ਾਮੀ, ਮੈਂ ਸਵੇਰੇ ਵੀ ਗਿਆ ਸੀ ਕੱਲ।
ਉਹ ਪੁੱਤ, ਉਹ ਤੇ ਕੱਲ ਦੀ ਗੱਲ ਆ, ਅੱਜ ਤੇ ਨਹੀਂ ਨਾ ਗਿਆ ਸਵੇਰ ਦਾ।
ਨਹੀਂ, ਅੱਜ ਤੇ ਨਹੀਂ ਗਿਆ ਮੈਂ।
ਤੇ ਜਾ ਮੇਰਾ ਪੁੱਤ, ਹੋ ਗਿਆ ਉਧਰੋਂ।
ਕੋਈ ਨਹੀਂ, ਕੰਮ ਆ ਕੋਈ?
ਉਹ ਕੰਮ ਹੋਏ ਜਾਂ ਨਾ ਹੋਏ, ਉਹਨਾਂ ਨੂੰ ਇਹ ਤਾਂ ਹੋਏ ਵੀ ਸਾਡੇ ਨਾਲ ਬੜਾ ਕਰਦੇ ਆ।
ਹਾਂਜੀ। ਉਹ ਕੋਈ ਗੱਲ ਨਹੀਂ, ਹੋ ਨਾ ਗੱਡੀ ਸਾਫ਼ ਕਰ ਲਾਂ ਪਹਿਲਾਂ ਮੈਂ।
ਉਹ ਨਹੀਂ ਨਹੀਂ, ਇਹ ਤਾਂ ਬਾਅਦ 'ਚ।
ਆਪਣੇ ਕੰਮ ਵੀ ਵੇਖਣੇ, ਉੱਧਰ ਹੀ ਰਹਿਣਾ ਮੈਂ।
ਪੁੱਤ, ਇਹ ਵੀ ਕੰਮ ਜ਼ਰੂਰੀ ਆ, ਪਰ ਇਹਦੇ ਨਾਲ ਉਹ ਜ਼ਰੂਰੀ ਆ ਜ਼ਿਆਦਾ। ਪੁੱਤ, ਤੂੰ ਇੱਕ ਗੱਡੀ ਸਾਫ਼ ਕਰੀ ਜਾਂਦਾ ਵਾ, ਜੇ ਕਦੇ ਕੰਮ ਰੋਖ ਆ ਗਿਆ, ਇੱਥੇ ਦੋ ਚਾਰ ਗੱਡੀਆਂ ਹੋਰ ਖੜੀਆਂ ਕਰ ਦਾਂਗੇ।
ਹਾਂਜੀ। ਇਹ ਗੱਲ ਤੁਹਾਡੀ ਹੈਗੀ ਆ।
ਠੀਕ ਆ ਨਾ?
ਕੋਈ ਗੱਲ ਨਹੀਂ, ਉਧਰ ਜਾਣਾ ਮੈਂ, ਉਹਨੂੰ ਲੈ ਕੇ ਜਾਣਾ ਅੱਡੇ ਵੱਲ ਕਿਤੇ।
ਆਹੋ। ਉਹਨੂੰ ਘੁਮਾ ਫਿਰਾ ਕੇ ਲਿਆ ਤੇ ਨਾਲ ਉਹਨੂੰ ਬੰਬੀ ਦੇ ਉਹਨੂੰ ਕਹਿ ਦਈਦਾ ਹੁੰਦਾ ਵੀ ਆ ਚੱਲੀਏ।
ਹਾਂਜੀ। ਨਹੀਂ, ਬੰਬੀ ਤੇ ਗਏ ਸ਼ਾਮੀ ਆਪਾਂ।
ਓਏ ਉਹ ਤੇ ਪੁੱਤ ਕੱਲ ਦੀ ਗੱਲ ਕਰੀ ਜਾਣਾ ਵਾ, ਅੱਜ ਦੀ ਗੱਲ ਵਾ।
ਕੋਈ ਗੱਲ ਨਹੀਂ, ਹੋ ਆਉਣਾ ਵਾ।
ਠੀਕ ਆ ਨਾ?
ਹਾਂਜੀ।
ਉਹਨੂੰ ਨਾਲ ਲੈ ਕੇ ਤੇ ਜਾ, ਫੇਰ ਤੁਰ ਕੇ ਲਿਆ ਉਹਨੂੰ।
ਠੀਕ ਹੈ, ਕੋਈ ਗੱਲ ਨਹੀਂ, ਹੋ।
ਹਾਂ, ਤੇ ਨਾਲੇ ਉਹਨੂੰ ਪਤਾ ਹੋਏ ਵੀ ਇਹ ਮੇਰੇ ਨਾਲ ਰਹਿੰਦਾ ਵਾ।
ਠੀਕ ਹੈ, ਠੀਕ ਹੈ।
ਹਾਂ, 24 ਘੰਟੇ ਨਾਲ ਰਹੀਦਾ ਹੁੰਦਾ ਵਾ।
ਚੰਗਾ ਚੰਗਾ।
ਆਹੋ, ਇਹਨਾਂ ਕੰਮ ਕਰ। ਵੀ ਇਹ ਕੌਣ ਆ ਗਿਆ ਵਾ? ਵੇਖਾਂ ਭਲਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਉਣ ਲੱਗਿਆ ਕੋਈ ਫੋਨ ਫਾਨ ਹੀ ਨਹੀਂ ਕੀਤਾ।
<laughs> ਮੈਂ ਚਲੋ ਕੋਈ ਗੱਲ ਨਹੀਂ, ਕਹੀ ਜਾਣਾ।
ਚਲੋ ਆਜੋ, ਅੰਦਰ ਜਾ ਕੇ ਬਹਿ ਕੇ ਗੱਲਬਾਤ ਮਾਰਦੇ ਆਂ। ਆਜੋ ਭਾਜੀ, ਆਜੋ। ਹੋਰ ਸੁਣਾਓ, ਪਿੰਡ ਦਾ ਕੀ ਹਾਲ ਚਾਲ ਜੀ?
ਠੀਕ ਆ ਭਾਜੀ, ਵਧੀਆ।
ਪਰਿਵਾਰ ਠੀਕ ਠਾਕ?
ਹਾਂਜੀ, ਕਿਰਪਾ ਜੀ।
ਭੈਣ ਜੀ ਨੂੰ ਲੈ ਆਉਣਾ ਸੀ ਨਾਲ।
ਉਹ ਥੋੜ੍ਹਾ ਕੰਮ ਸੀਗਾ, ਆ ਜਾਣਗੇ।
ਅੱਛਾ ਅੱਛਾ ਅੱਛਾ।
ਹਾਂ, ਆਉਣਗੇ ਕਿਸੇ ਦਿਨ।
ਕੋਈ ਕੰਮ ਹੀ ਜਿਹੜਾ ਸੁੱਖ ਆ ਗਏ ਜੇ, ਨਾ ਕੋਈ ਫੋਨ ਹੀ ਕੀਤਾ ਤੁਸੀਂ ਆਉਣ ਲੱਗਿਆ ਨੇ?
ਉਹ ਮੈਂ ਨਾ ਇਹੋ ਕਿਹਾ ਸੀਗਾ ਕਿ ਮੈਂ ਕਿਹਾ ਚੱਲ ਲਵਲੀ ਹੁਣਾਂ ਦਾ ਫੇਰਾ ਮਾਰ ਆਉਣਾ, ਨਾਲੇ ਪਤਾ ਲੈ ਆਉਣਾ।
ਹਾਂਜੀ। ਅੱਛਾ ਅੱਛਾ ਅੱਛਾ।
ਹਾਂ, ਤੇ ਕਿੱਦਾਂ ਉਹਨਾਂ ਦਾ ਕੰਮ ਕਾਰ ਕਿੱਦਾਂ ਚੱਲਣ ਡਿਆ ਹੁਣ?
ਬੜਾ ਵਧੀਆ ਭਾਜੀ, ਠੀਕ ਠਾਕ ਆ।
ਹੂੰ। ਅੱਛਾ।
ਆਇਆ ਸੀ ਕੱਲ੍ਹ ਮੇਰੇ ਕੋਲ ਤੇ ਉਹ ਮੈਨੂੰ ਕਹਿਣ ਡਿਆ ਸੀ ਵੀ ਤਾਇਆ ਜੀ, ਤੁਹਾਡੇ ਨਾਲ ਸਲਾਹ ਕਰਨੀ ਆ ਵੀ ਮੈਂ ਕਮਰੇ ਬਣਾਉਣੇ ਆ ਤੇ ਕਿੱਦਾਂ ਕਰਨੀ ਆ ਫਿਰ ਤੁਸੀਂ ਦੱਸੋ ਪੈਸਿਆਂ ਦਾ।
ਹਾਂ। ਠੀਕ ਆ। ਹੂੰ। ਅੱਛਾ।
ਮੈਂ ਕਿਹਾ ਪੈਸੇ ਤਾਂ ਪੁੱਤ ਹੁਣ ਇੱਦਾਂ ਹੀ ਆ, ਵਿਆਜੀ ਵੂਜੀ ਚੁੱਕਣੇ ਪੈਣੇ ਆ, ਵੀ ਕੋਲ ਤਾਂ ਹੈ ਨਹੀਂ ਆ।
ਹੂੰ। ਠੀਕ ਆ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਕਰੋ ਤਿਆਰੀ ਤੇ ਫਿਰ ਅਸੀਂ ਕਰ ਲੈਂਦੇ ਹਾਂ।
ਅਤੇ ਮੈਂ ਕਹਿੰਦਾ ਹਾਂ ਭਾਜੀ, ਵਿਆਜੀ ਚੁੱਕਣ ਨਾਲੋਂ ਜੇ ਤੁਸੀਂ ਕਰ ਦਿੰਦੇ ਥੋੜ੍ਹੀ ਮਦਦ ਅਤੇ ਕੁਛ ਅਸੀਂ ਕਰਦੇ ਉਹਦੀ। ਹੂੰ।
ਵੀ ਉਹ ਤਾਂ ਭਾਜੀ ਗੱਲ ਠੀਕ ਵਾ ਤੁਹਾਡੀ।
ਵਿਆਜ ਦਾ ਭਾਜੀ ਮੁੜ ਕੇ ਉਹਦੇ ਕੋਲ ਉੱਠਿਆ ਨਹੀਂ ਜਾਣਾ ਅਤੇ ਕਿੱਥੋਂ ਲਾਊਗਾ ਇੰਨੇ ਪੈਸੇ?
ਤੁਹਾਨੂੰ ਵੀ ਇਹ ਗੱਲ ਦਾ ਪਤਾ ਵਾ ਵੀ ਇੰਨੇ ਪੈਸੇ ਹੁਣ ਕੌਣ ਦਊਗਾ, ਹੁਣ 15-16 ਲੱਖ ਰੁਪਈਆ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਲੱਗੂਗਾ ਹੀ।
ਹਾਂ।
15-16 ਲੱਖ ਰੁਪਈਆ ਲੱਗਣਾ ਵਾ।
ਹੂੰ।
ਤੇ ਇਹਨਾਂ ਕਿ ਉਹ ਦਊ ਹਜ਼ਾਰਾ?
ਚਲੋ ਥੋੜ੍ਹੇ ਬਹੁਤੇ ਕਰ ਲੈਂਦੇ, ਚੁੱਕਣੇ ਵੀ ਪੈਂਦੇ ਆ ਨਾ, ਥੋੜ੍ਹੇ ਜਿਹੇ ਚੁੱਕ ਲੈਂਦੇ।
ਬਾਕੀ ਚਲੋ ਕਰ ਲਓ ਤੁਸੀਂ ਲਵਲੀ ਨਾਲ ਗੱਲਬਾਤ, ਕੀ ਕਹਿੰਦਾ ਭਲਾ।
ਹੂੰ ਹੂੰ ਹੂੰ।
ਤੇ ਜੇ ਮੰਨੂਗਾ ਤੇ ਫਿਰ ਤੁਸੀਂ ਦੇ ਦਿਓ ਥੋੜ੍ਹੇ ਬਹੁਤੇ, ਕੋਈ ਅਸੀਂ ਦੇ ਦਾਂਗੇ, ਅਸੀਂ ਤਾਂ ਉਹਦੇ ਨਾਲ ਵਾਂ।
ਭਾਜੀ, ਭੈਣ ਜੀ ਨੂੰ ਲਿਆਉਣਾ ਸੀ ਨਾਲ ਤੁਸੀਂ।
ਆਉਣਗੇ, ਮੈਂ ਨਾ ਕੰਮ ਸੀਗਾ ਥੋੜ੍ਹਾ, ਤਦ ਕਰਕੇ ਆ ਗਿਆ ਛੇਤੀ 'ਚ। ਗਰਮੀ ਬੜੀ ਆ ਨਾ।
ਗਰਮੀ ਬੜੀ ਆ।
ਹਾਂ, ਕੋਈ ਨਹੀਂ, ਤੁਸੀਂ ਕਰੋ ਉਹਦਾ ਹੱਲ ਅਤੇ ਜੇ ਥੋੜ੍ਹੇ ਬਹੁਤੇ ਕਰਨੇ ਪੈਣਗੇ ਕਿਤੇ, ਕੋਈ ਗੱਲ ਨਹੀਂ, ਫਿਰ ਉਹ ਉਨਾ ਕੁ ਤਾਂ ਕਰ ਲਓ, ਹੁਣ ਸਾਰੇ ਨਾ ਨਾ ਚੁੱਕੋ ਵਿਆਜ 'ਤੇ।
ਅੱਛਾ। ਚਲੋ ਕੋਈ ਗੱਲ ਨਹੀਂ ਭਾਜੀ, ਤੁਸੀਂ ਹੁਣ ਲਵਲੀ ਨਾਲ ਕਰੋ ਗੱਲ, ਭਲਾ ਕੀ ਕਹਿੰਦਾ।
ਹੂੰ। ਹਾਂ, ਕੋਈ ਨਹੀਂ, ਕਰ ਲੈਂਦੇ ਉਹਦੇ ਨਾਲ।
ਜੇ ਇੱਦਾਂ ਹੀ ਉਹਦੇ ਰਿਸ਼ਤੇਦਾਰ ਵੀ ਕੋਈ ਦੇਣ, ਉਹਦੇ ਨਾਨਕੇ ਨੂਨਕੇ ਦੇਣ, ਕੋਈ ਅਸੀਂ ਦੇਵਾਂਗੇ, ਕੋਈ ਤੁਸੀਂ ਦਓਗੇ।
ਹਾਂ।
ਤੇ ਚੱਲ ਜੇ ਉਹਦਾ ਇੱਦਾਂ ਸਰਦਾ ਤਾਂ ਅਸੀਂ ਨਹੀਂ ਤਾਂ ਕਹਿੰਦੇ ਵੀ ਸਰ ਜੇ।
ਇਹ ਕਿੱਧਰੋਂ ਆ ਗਿਆ ਵਾ, ਮੈਨੂੰ ਤੇ ਸਮਝ ਨਹੀਂ ਆਉਂਦੀ। ਇਹਨੇ ਕਿਹੜੀ ਕੋਈ ਚੱਜ ਦੀ ਗੱਲ ਕਰਨੀ ਆ? ਇਹ ਲਵਲੀ ਹੁਣੀ ਇੰਨੇ ਪੈਸੇ ਚੁੱਕਣ ਡੇ, ਤਾਰਨੇ ਕਿੱਥੋਂ ਆ? ਜੇ ਤੈਨੂੰ ਇੰਨਾ ਹੀ ਦਰੇਗ ਆਉਂਦਾ ਵਾ ਤੇ ਪੈਸੇ ਲੈ ਕੇ ਉਹਨੂੰ ਉਹਨਾਂ ਦੀ ਕੋਠੀ ਬਣਾ ਕੇ ਤੇ ਫੇਰ ਹੀ ਜਾਣਾ ਸੀਗਾ। ਹੱਦ ਹੋ ਗਈ ਲੋਕਾਂ ਵਾਲੀ। ਇਹਨਾਂ ਦਾ ਇਰਾਦਾ ਵਾ ਵੀ ਇਹਨਾਂ ਕੋਲ ਖਰੇ ਕਿੰਨੇ ਕ ਪੈਸੇ ਆ। ਕੋਈ ਗੱਲ ਨਹੀਂ, ਜਾਂਦਾ ਵਾ ਨਾ, ਚੱਜ ਨਾਲ ਪੁੱਛਦੀ ਆ ਵੀ ਕੀ ਆਂਦਾ ਸੀਗਾ ਇਹ। ਕੁੜੀ ਨੂੰ ਨਾਲ ਲੈ ਕੇ ਆਵੇ, ਸਾਨੂੰ ਵੀ ਪਤਾ ਹੋਵੇ ਵੀ ਭੈਣ ਆਈ ਆ। ਕੱਲਾ ਹੀ ਆ ਜਾਂਦਾ ਵਾ। ਇਹ ਮੈਨੂੰ ਕੰਮ ਹੀ ਜੀ, ਮੈਂ ਤਾਂ ਕਰਕੇ ਗਾਂਹ ਆ ਗਿਆ। ਕਿਹੜਾ ਤੈਨੂੰ ਰੋਜ਼ ਕੰਮ ਪਿਆ ਰਹਿੰਦਾ ਜਿਹੜਾ ਐਵੇਂ ਸਵਾਦ ਲੈਂਦਾ ਰਹਿੰਦਾ ਵਾ। ਨਿਆਣੇ ਆਉਂਦੇ ਆ, ਨਿਆਣੇ ਰੋਟੀ ਖਾਂਦੇ ਆ, ਤੈਨੂੰ ਨਿਆਣਿਆਂ ਦਾ ਜ਼ਿਆਦਾ ਫਿਕਰ ਵਾ, ਸਾਨੂੰ ਲਾਗੇ ਕੋਈ ਫਿਕਰ ਨਹੀਂਗਾ। ਜੇ ਇੰਨਾ ਹੀ ਫਿਕਰ ਵਾ ਤਾਂ ਲੈ ਜਾ ਹਾਂ ਨਾਲ ਉੱਥੇ। ਹੱਦ ਹੀ ਹੋ ਗਈ ਇਹਦੇ ਵਾਲੀ। ਚਾਹ ਘੁੱਟ ਬਣਾਵਾਂ ਹੁਣ ਇਹਦੇ ਵਾਸਤੇ। ਵੇ ਇੱਥੇ ਹੀ ਬੋਦੇ ਵਾਈ ਜਾਨਾ ਵਾ, ਬਾਹਰ ਵਾਲੀ ਵੀ ਝਾਤੀ ਮਾਰ ਲਿਆ ਕਰ ਵੀ ਬਾਹਰ ਕੌਣ ਆਇਆ ਵਾ।
ਕੌਣ ਆਇਆ ਬਾਹਰ?
ਹਾਏ ਹਾਏ, ਬਾਹਰ ਤੇਰਾ ਫੁੱਫੜ ਆਇਆ ਈ ਓ।
ਅੱਛਾ।
ਉਹ ਗੱਲਾਂ ਨੀ ਚੰਗੀਆਂ ਕਰਨ ਡਿਆ। ਇਹ ਨਿਆਣਿਆਂ ਨੂੰ ਰੋਟੀ ਦਿੰਦੇ ਹੁੰਦੇ ਜੇ, ਨਿਆਣੇ ਇੱਧਰ ਆਉਂਦੇ ਹੁੰਦੇ ਆ, ਤੇ ਵਿਆਜੀ ਪੈਸਿਆਂ ਦੀਆਂ ਗੱਲਾਂ ਕਰਨ ਡਿਆ ਵਾ।
ਕੀ ਕਹਿਣ ਡੇ?
ਮੈਂ ਧਰੀ ਆ ਚਾਹ, ਤੇ ਜਾ ਜਾ ਕੇ ਤੇ ਲਾਗੇ ਬਹਿ, ਸੁਣ ਭਲਾ ਕੀ ਗੱਲਾਂ ਕਰਦੇ ਆ।
ਕੋਈ ਨਹੀਂ, ਜਾਣਾ ਮੈਂ।
ਆਹ ਜਾ।
ਠੀਕ।
ਸਿਰ ਹੀ ਵਾਈ ਜਾਨਾ ਵਾ। ਇਹਦਾ ਵੀ ਸਰਿਆ ਹੀ ਆ। ਜੇ ਮੈਂ ਆਵਾਜ਼ ਦਵਾਂ ਤੇ ਬਾਹਰ ਵੇਖਣਾ ਹੁੰਦਾ ਵਾ, ਨਹੀਂ ਤੇ ਬਸ ਆਪਣੇ ਕੰਮਾਂ ਦੇ ਵਿੱਚ ਹੀ ਮਗਨ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਦਲਜੀਤ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ, ਆ ਜਾ ਬਹਿ ਜਾ।
ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ।
ਜੀਤ ਪੁੱਤ, ਕਿੱਥੋਂ ਆਇਆ ਤੂੰ?
ਮੈਂ ਅੰਦਰ ਹੀ।
ਅੱਛਾ ਅੱਛਾ ਅੱਛਾ।
ਹਾਂਜੀ, ਮੈਨੂੰ ਮੰਮੀ ਨੇ ਦੱਸਿਆ ਉੱਪਰ ਨਹੀਂ ਆਏ ਆ।
ਠੀਕ ਹੈ।
ਹਾਂਜੀ, ਹੋਰ ਠੀਕ ਠਾਕ ਭੂਆ ਜੀ ਹੋਣੀ?
ਹਾਂ ਵਧੀਆ ਹੈ। ਲਵਲੀ ਇੱਥੇ ਹੀ ਆ?
ਆਹੋ, ਲਵਲੀ ਹੁਣੀ ਇੱਥੇ ਹੀ ਆ, ਦੋਵੇਂ ਭੈਣ ਭਰਾ ਆਪਣੇ ਜਿਹੜੇ ਪੱਸੇ ਹੋਣੇ ਆ।
ਠੀਕ ਆ। ਹੂੰ, ਮੇਰਾ ਇਰਾਦਾ ਮੈਂ ਕਿਹਾ ਮਿਲਦਾ ਉਹਨੂੰ ਵੀ।
ਚਾਹ ਬਾਂਡੀ, ਚਾਹ ਪੀ ਕੇ ਫੇਰ ਚੱਲਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਮਿਲ ਹੀ ਲਵਾਂ ਉਹਨੂੰ।
ਹੈਂ, ਆਣ ਕੇ ਪੀਓਗੇ ਫਿਰ?
ਹਾਂ, ਬਾਅਦ 'ਚ ਪੀਂਦੇ ਹਾਂ।
ਆ ਚਲੋ ਇੱਦਾਂ ਕਰੋ।
ਠੀਕ ਆ।
ਡਰ ਜੀ, ਕੀ ਕਹਿਣੇ ਫੁੱਫੜ ਜੀ?
ਉਹ ਯਾਰ ਕਹਿਣਾ ਇਹਨੇ ਕੀ ਆ, ਕਹਿਣ ਡਿਆ ਸੀ ਵੀ ਜੇ ਉਹਨਾਂ ਨੇ ਕੋਠਿਆਂ ਦਾ ਕੰਮ ਸ਼ੁਰੂ ਕਰਨਾ ਵਾ, ਥੋੜ੍ਹੇ ਪੈਸੇ ਮੈਂ ਦਿੰਦਾ ਵਾ ਤੇ ਥੋੜ੍ਹੇ ਤੁਸੀਂ ਪਾਓ।
ਤੇ ਆਪਾਂ ਕਿੱਥੋਂ ਦੇਣੇ? ਆਪਾਂ ਕਿਹਾ ਆਪਾਂ ਵਿਆਜ ਤੇ ਚੁੱਕ ਦਿੰਨੇ ਆ। ਤੁਸੀਂ ਦੱਸਣਾ ਹੀ।
ਉਹ ਪੁੱਤ, ਮੈਂ ਉਹਨੂੰ ਦੱਸੀ ਸੀ ਗੱਲ ਸਾਰੀ।
ਹਾਂਜੀ।
ਮੈਂ ਕਿਹਾ ਵੀ ਭਾਜੀ, ਇੰਨੇ ਪੈਸੇ ਨਹੀਂ ਆ ਕਿਸੇ ਨੇ ਦੇਣੇ, ਹੁਣ 16-17 ਲੱਖ ਰੁਪਈਆ ਤੇ ਕੋਠੀ ਤੇ ਲੱਗਣਾ।
ਹਾਂਜੀ ਹਾਂਜੀ, ਲੱਗ ਜਾਣਾ।
ਕਿਤੇ ਤੁਸੀਂ ਲੱਖ ਦੇ ਦੋਗੇ, ਲੱਖ ਅਸੀਂ ਦੇ ਦਾਂਗੇ, ਤੇ ਬਾਕੀ ਉਹਨੇ ਵਿਚਾਰੇ ਨੇ ਕਿੱਥੋਂ ਲੈਣੇ ਆ?
ਉਹ ਸਹੀ ਗੱਲ ਆ, 10-15 ਲੱਖ ਕਿੱਥੋਂ ਲੈਣਾ ਵਾ?
ਹਾਂ, ਇਹ ਨਹੀਂ ਯਾਰ, ਵਿਆਜੀ ਨਹੀਂ ਮੈਂ ਚੁੱਕਣ ਦੇਣੇ, ਕੋਈ ਨਹੀਂ ਮੈਂ ਕਰਦਾ ਲਵਲੀ ਹੁਣਾਂ ਨਾਲ ਗੱਲ।
ਅੱਛਾ।
ਮੈਂ ਕਿਹਾ ਜਾ ਵੇਖ ਲਾ ਭਰਾ, ਪੁੱਛ ਕੇ ਕੀ ਕਹਿੰਦੇ ਆ।
ਉਹਨਾਂ ਕੋਲ ਕੀ ਪੁੱਛਣਾ, ਉਹਨਾਂ ਕੋਲ ਕਿਹੜਾ ਪੈਸਾ ਹੈਗਾ ਕੋਈ?
ਤੁਸੀਂ ਪਿਓ ਪੁੱਤ ਕੀ ਗੱਲਾਂ ਕਰੀ ਜਾਣ ਡਏ ਜੇ?
ਚਲੋ ਆਪੇ ਕੋਈ ਨੀ। ਗੱਲਾਂ ਰਮਨ ਕਾਹਦੀਆਂ ਕਰਨੀਆਂ ਵਾ, ਭਾਜੀ ਆਏ ਸੀ।
ਹਾਂ। ਆਹੋ।
ਇਹ ਜੇ ਉਹਨੇ ਕਮਰੇ ਕੁਮਰੇ ਬਣਾਉਣੇ, ਪੈਸੇ ਉਹਦੇ ਕੋਲ ਹੈਗੇ ਆ। ਮੈਂ ਕਿਹਾ ਵੀ ਨਹੀਂ, ਚੁੱਕ ਚੁਕਾ ਕੇ ਬਣਾਉਣੇ ਆ, ਤੇ ਮੈਂ ਕਿਹਾ ਵੀ 5% ਦੇ ਹਿਸਾਬ ਨਾਲ ਵਾ ਵਿਆਜ।
ਆਹੋ।
ਫਿਰ ਇੱਦਾਂ ਕਰਦੇ ਆ, ਕੁਛ ਤੁਸੀਂ ਮਦਦ ਕਰੋ ਤੇ ਕੁਛ ਮੈਂ ਕਰਦਾ ਵਾਂ, ਤੇ ਬਾਕੀ ਲਵਲੀ ਆਪਣੇ ਪੁੱਛ ਪਾਛ ਲੈਂਦਾ ਵਾ ਮਾਮਿਆਂ ਕੋਲ। ਮੈਂ ਕਿਹਾ ਪੁੱਛ ਲਓ।
ਨਹੀਂ, ਹੁਣ ਤੇ ਇਹ ਗੱਲ ਕਹਿਣ ਡਏ ਆ, ਮੰਨ ਲਓ ਉਹਦਾ ਪਿਓ ਸਿਰ ਤੇ ਹੁੰਦਾ, ਉਹਨੇ ਵੀ ਤਾਂ ਜ਼ਮੀਨ ਤੇ ਲਿਮਟ ਹੀ ਬਣਾਉਣੀ ਸੀ, ਫੇਰ ਹੀ ਕੋਠੀ ਬਣਾਉਣੀ ਸੀ।
ਉਹ ਨਾਲੇ ਰਮਨ, ਇਹ ਫੁੱਫੜ ਨੇ ਕਿੰਨੇ ਕੁ ਦੇਣੇ ਆ ਕਿਤੇ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਾਂ ਤੇ ਭੈਣ ਜੀ ਨੂੰ ਨਾਲ ਲੈ ਕੇ ਆਉਣ, ਫੇਰ ਵੀ ਉਹਦੇ ਨਾਲ ਗੱਲ ਕਰੀਏ। ਇਕੱਲੇ ਹੀ ਆ ਜਾਂਦੇ ਆ, ਮੈਨੂੰ ਕੰਮ ਹੀ, ਮੈਨੂੰ ਕੰਮ ਹੀ। ਐਡਾ ਕਿਹੜਾ ਕੰਮ ਆ ਵੀ ਇੱਥੇ ਕੰਮ ਪਿਆ ਤੇ ਇੱਥੇ ਆ ਗਏ? ਉਹਨੂੰ ਨਾਲ ਲਿਆਉਂਦੇ ਹੀ ਨਹੀਂਗੇ। ਚੱਲ ਲੈ ਆਉਣ, ਇੱਥੇ ਛੱਡ ਕੇ ਤੇ ਫੇਰ ਆਪਣਾ ਕੰਮ ਕਰ ਆਇਆ ਕਰਨ।
ਮੈਂ ਹੁਣ ਬੜਾ ਜ਼ੋਰ ਲਾਇਆ, ਮੈਂ ਕਿਹਾ ਚਾਹ ਪੀ ਕੇ ਤੇ ਫਿਰ ਉੱਧਰ ਚੱਲਦੇ ਹਾਂ। ਨਹੀਂ, ਮੈਂ ਆਣ ਕੇ ਪੀਣਾ ਵਾ।
ਵੇਖ ਲਓ, ਗੱਲ ਕਰਨ ਤੋਂ ਬਾਜ ਨਹੀਂ ਨਾ ਆਉਂਦੇ। ਜੇ ਇੰਨਾ ਹੀ ਦੁੱਖ ਹੀ, ਲੱਖ ਰੁਪਈਆ ਉਦਾਂ ਦੇ ਕੇ ਜਾਂਦੇ ਵੀ ਲੈ ਪੁੱਤ, ਕਿਸੇ ਦੇ ਗਾੜੀ ਹੱਥ ਨਾ ਡਾਵੀਂ, ਜਿੱਥੇ ਲੋੜ ਹੋਊ ਵਰਤ ਲਈ। ਹੁਣ ਆਣ ਕੇ ਗੱਲਾਂ ਆਉਣ ਡਈਆਂ ਵਾਂ।
ਓਏ ਰਮਨ, ਇਹ ਸਭ ਸਕੀਮਾਂ ਦੇਣ ਵਾਲੇ ਆ, ਇਹਨੇ ਇੱਕ ਰੁਪਈਆ ਨਹੀਂ ਦੇਣਾ।
ਜੇ ਨਾ ਸਾਥ ਦਈਏ ਤਾਂ ਵੀ ਗੱਲਾਂ ਕਰਨੀਆਂ ਵਾ ਵੀ ਤਾਇਆ ਹੀ, ਤਾਏ ਨੇ ਪੁੱਛਿਆ ਨਹੀਂ ਨਿਆਣਿਆਂ ਨੂੰ, ਤੇ ਜੇ ਹੁਣ ਪੁੱਛਣ ਡਏ ਆ, ਸਾਰੇ ਕੰਮ ਕਰਨ ਡਏ ਆ, ਫੇਰ ਦੂਜੇ ਪਾਸੇ ਹੋ ਗਏ ਆ।
ਨਹੀਂ, ਮੇਰਾ ਇਰਾਦਾ ਇੱਥੋਂ ਹੋ ਕੇ ਜਾਂਦਾ ਨਾ ਭਾਜੀ, ਤੇ ਮੈਂ ਉਹਨੂੰ ਹੁਣ ਲਵਲੀ ਨੂੰ ਕਹਿਣਾ ਵੀ ਫੁੱਫੜ ਨੂੰ ਪੁੱਛ।
ਤੁਸੀਂ ਇੱਥੇ ਨਾ ਬਹੋ, ਜਾ ਕੇ ਪਿੱਛੇ ਵੇਖੋ ਵੀ ਗੱਲਾਂ ਕੀ ਕਰਦੇ ਆ। ਇਹ ਨਾ ਹੋਵੇ ਭੈਣ ਭਰਾਵਾਂ ਨੂੰ ਸਿਖਾਲ ਦੇ ਵੀ ਇਹਨਾਂ ਕੋਲ ਪੈਸੇ ਨਾ ਲਿਓ।
ਉਹ ਹੈ ਵੀ ਇਦਾਂ ਦਾ ਹੀ ਆ।
ਅਸੀਂ ਜਿਹੜੀ ਸਕੀਮ ਘੜੀ ਆ ਨਾ, ਇਹ ਨਾ ਹੋਵੇ ਇਦਾਂ ਹੀ ਰਹਿ ਜੇ। ਮੈਂ ਤਾਂ ਬੜੀਆਂ ਆਸਾਂ ਰੱਖੀਆਂ ਵਾ, ਆਸਾਂ ਤੇ ਪਾਣੀ ਨਾ ਫਿਰ ਜੇ ਕਿਤੇ।
ਚੱਲ ਫਿਰ ਮੈਂ ਜਾਣਾ, ਵੇਖਦਾ।
ਜਾਓ, ਹੋ ਕੇ ਆਓ।
ਮੰਮੀ, ਫੁੱਫੜ ਦਾ ਸੋਚਿਆ ਕੁਝ ਨਹੀਂ, ਇਹ ਕਿੱਧਰੋਂ ਆ ਗਿਆ?
ਵੇ ਤੈਨੂੰ ਮੈਂ ਕੀ ਦੱਸਾਂ, ਜਦੋਂ ਇਦਾਂ ਦਾ ਕੰਮ ਹੋਵੇ ਨਾ, ਸਾਰੇ ਕੜਾਮ ਚੌਧਰੀ ਬਣਦੇ ਹੁੰਦੇ ਆ। ਉਹ ਵੀ ਹੁਣ ਆਪਣੇ ਨੰਬਰ ਬਣਾਉਣ ਡਿਆ ਵਾ ਵੀ ਨਿਆਣਿਆਂ ਦੇ ਵਿੱਚ ਜਾਊਂਗਾ, ਲੋਲੇ ਪੋਪੇ ਕਰੂੰਗਾ ਤੇ ਮੈਂ ਚੰਗਾ ਬਣ ਜਾਊਂਗਾ। ਐਦਾਂ ਚੰਗੇ ਨਹੀਂ ਬਣਿਆ ਜਾਂਦਾ ਹੁੰਦਾ। ਜੇ ਤੈਨੂੰ ਇੰਨਾ ਦੁੱਖ ਹੀ, 2-4 ਲੱਖ ਲੈ ਕੇ ਉਹਨੂੰ, ਨਾਲੇ ਸਾਨੂੰ ਪਤਾ ਲੱਗਦਾ।
ਉਹ ਇੰਨਾ ਪੈਸਾ ਕੋਈ ਨਹੀਂ ਦੇਣਾ, ਗੱਲਾਂ ਹੀ ਆ ਬਸ।
ਗੱਲਾਂ ਹੀ ਆ, ਉਹ ਸਾਨੂੰ ਡਏ ਆ ਨਾ ਵੀ ਇਹ ਦੇ ਦੇਣ, ਅਸੀਂ ਇੰਨੀ ਛੇਤੀ ਕੱਢ ਕੇ ਉਦਾਂ ਕਿੱਦਾਂ ਦੇ ਦਈਏ?
ਆਪਾਂ ਕੋਈ ਪੈਸੇ ਦੇਣੇ ਆ ਜਦੋਂ ਆਪਾਂ ਵਿਆਜ ਤੇ ਦੇਣ ਦੇ ਆ, ਸਭ ਕੁ ਸਾਡੇ ਹੱਥੋਂ ਆਉਣ ਡਿਆ, ਸਾਨੂੰ ਕੀ ਲੋੜ ਏਦਾਂ ਪੈਸੇ ਦੇਣ ਦੀ?
ਮੰਨ ਲਾ ਉਹਨੇ ਕੰਮ ਕਰਨਾ ਵਾ, ਹੋਰ ਕਿਤੇੋਂ ਫੜੂਗਾ, ਉਹ ਵੀ ਵਿਆਜੀ ਲੈਣੇ ਆ।
ਕੋਈ ਉਹਨੂੰ ਦੇਣੇ ਹੀ ਕਿਸੇ ਨੇ ਨਹੀਂ ਆ।
ਤੇ ਜੇ ਲਿਮਟ ਬਣਾਊਂਗਾ, ਉਹ ਲੰਮਾ ਚੱਕਰ ਵਾ, ਸਾਲ ਲੱਗ ਜਾਣਾ ਅਜੇ।
ਜੇ ਉਹਦਾ ਕੋਈ ਰਿਸ਼ਤੇਦਾਰ ਚੰਗਾ ਹੁੰਦਾ ਨਾ, ਤੁਹਾਨੂੰ ਪੈਸੇ ਮਿਲ ਜਾਣੇ ਸੀ।
ਵੇ ਨਾ ਕਦੀ ਉਹਦੇ ਮਾਮੇ ਨੇ ਮਗਰ ਫੇਰਾ ਮਾਰਿਆ, ਨਾ ਕੋਈ ਮਾਸੀ ਆਈ, ਕੌਣ ਪੁੱਛਦਾ ਈ ਉਹ? ਮਾਂ ਪਿਓ ਤੋਂ ਬਾਅਦ ਨਾ ਕੋਈ ਸਾਥ ਨਹੀਂ ਦਿੰਦਾ। ਉਹ ਤੇ ਅਸੀਂ ਆ ਮਾੜੇ ਚੰਗੇ ਟੁੱਟੇ ਭੱਜੇ, ਫੇਰ ਵੀ ਇਹਨਾਂ ਦੇ ਕੰਮ ਆਉਣ ਡਏ ਆ।
ਤੇ ਤਾਂ ਉਹ ਪੈਸੇ ਮਿਲਣ ਲੱਗੇ 10-15 ਲੱਖ, ਉਦਾਂ ਕਿੱਥੋਂ ਮਿਲਣੇ ਇਹਨੂੰ?
ਆਹੋ, ਚੱਲ ਕੋਈ ਨਹੀਂ, ਪਿਓ ਤੇਰਾ ਗਿਆ ਵਾ ਮਗਰ, ਹੁਣ ਆਣ ਕੇ ਦੱਸਦਾ ਵੀ ਕੀ ਆਂਦੇ ਸੀ।
ਮੈਂ ਵੀ ਜਾਵਾਂ?
ਜੇ ਤੂੰ ਵੀ ਚਲ ਗਿਆ ਨਾ, ਉਹਨਾਂ ਕਹਿਣਾ ਸਾਰਾ ਟੱਬਰ ਮੇਰੇ ਮਗਰ ਆ ਗਿਆ ਵਾ। ਤੇ ਤੂੰ ਨਾ ਜਾ, ਕੋਈ ਗੱਲ ਨਹੀਂ, ਤੂੰ ਇੱਥੇ ਵੇਖ, ਰੋਟੀ ਪਾਣੀ ਖਾ ਤੇ ਆਉਂਦੇ ਤੇਰੇ ਡੈਡੀ ਤਾਂ ਆਪੇ ਦੱਸਦੇ ਆ ਵੀ ਕੀ ਗੱਲਬਾਤ ਉੱਥੇ ਹੋਈ ਸੀ।
ਚਲੋ ਕੋਈ ਗੱਲ ਨਹੀਂ, ਮੈਂ ਇੱਥੇ ਰਹਿਣਾ। ਹਾਂਜੀ, ਆਹੋ, ਤੇ ਚਾਹ ਇੱਥੇ ਹੀ ਪੀਣੀ ਫੁੱਫੜ ਜੀ ਨੇ ਆ ਕੇ।
ਆਹੋ, ਆ ਹੀ ਜਾਣਾ ਵਾ, ਕੋਈ ਗੱਲ ਨਹੀਂ, ਮੈਂ ਬਣਾਉਣੀ ਰੋਟੀ ਨਾਲੇ ਉਹਨਾਂ ਵਾਸਤੇ।
ਠੀਕ ਹੈ।
ਵੀਰ ਜੀ, ਚਾਹ ਤੇ ਤੁਸੀਂ ਪੀ ਲਈ ਆ, ਤੇ ਤਾਇਆ ਜੀ ਨਾਲ ਹੋਈ ਗੱਲ ਭਲਾ?
ਉਹ ਤਾਏ ਵੱਲ ਮੈਂ ਜਾਣਾ ਸੀ, ਕੱਲ ਦਾ ਜਾਣ ਜਾਣ ਕਰਨ ਡਿਆ, ਜਾਇਆ ਹੀ ਨਹੀਂ ਗਿਆ। ਕੋਈ ਗੱਲ ਨਹੀਂ, ਮੈਂ ਕਰਕੇ ਆਉਣਾ ਗੱਲ।
ਹੋਰ ਲਵਲੀ?
ਸਤਿ ਸ਼੍ਰੀ ਅਕਾਲ ਫੁੱਫੜ
ਸਤਿ
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਜੀ।
ਸ਼੍ਰੀ ਅਕਾਲ। ਹੋਰ ਜੋ ਠੀਕ ਠਾਕ?
ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਹਿ ਜਾਓ।
ਹੋਰ ਭੂਆ ਜੀ ਹੋਣੀ ਠੀਕ ਨੇ?
ਹਾਂ, ਠੀਕ ਹੈ, ਵਧੀਆ।
ਨਾਲ ਹੀ ਲੈ ਆਉਂਦੇ ਤੁਸੀਂ ਉਹਨਾਂ ਨੂੰ।
ਆ ਜਾਣਗੇ ਉਹ ਵੀ ਨਾ, ਕੰਮ ਸੀਗਾ ਮੈਨੂੰ ਥੋੜ੍ਹਾ।
ਅੱਛਾ ਅੱਛਾ, ਬੈਠੋ ਤੁਸੀਂ, ਮੈਂ
ਹਾਂ,
ਤੁਸੀਂ ਫੋਨ ਫਾਨ ਹੀ ਨਹੀਂ ਕੀਤਾ।
ਫੋਨ ਮੈਂ ਨਾ ਕੰਮ ਆਇਆ ਸੀਗਾ ਅਤੇ ਮੈਂ ਕਿਹਾ ਚੱਲ ਤੈਨੂੰ ਮਿਲ ਜਾਂਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹੋਰ ਸੁਣਾਓ, ਠੀਕ ਠਾਕ ਸਾਰੇ ਘਰ?
ਹਾਂ, ਵਧੀਆ ਵਧੀਆ, ਤੂੰ ਸੁਣਾ ਕਿਸ ਤਰ੍ਹਾਂ ਚੱਲਦਾ ਕੰਮ?
ਹਾਂਜੀ, ਠੀਕ ਠਾਕ ਆ, ਵਧੀਆ ਵਾ।
ਹਾਂ, ਅਤੇ ਘਰ ਦਾ ਛੇੜਿਆ ਸੀਗਾ ਕੰਮ ਤੇ ਕਿੱਦਾਂ, ਕਿੱਥੋਂ ਤੱਕ ਪਹੁੰਚਿਆ?
ਹਾਂਜੀ। ਘਰ ਦਾ ਇਦਾਂ ਹੀ ਜੇ ਜੜਿਆ ਹੀ ਆ ਕੰਮ।
ਹਾਂ।
ਤਾਏ ਨਾਲ ਕੀਤੀ ਸੀ ਮੈਂ ਗੱਲ, ਤੇ ਕਹਿਣ ਡੇ ਸੀ ਪੈਸੇ ਪੂਸੇ ਦਵਾ ਦਿੰਦੇ ਆ ਕਿਤੋਂ।
ਅੱਛਾ। ਠੀਕ ਆ।
ਮੈਂ ਤੇ ਆਖਿਆ ਸੀ ਲਿਮਟ ਬਣਾ ਦਿਓ ਮੇਰੀ ਪੈਲੀ ਤੇ, ਤੇ ਉਹ ਆਖਣ ਡੇ ਵੀ ਟਾਈਮ ਲੱਗ ਜਾਣਾ ਅਜੇ ਨਾ ਹੁੰਦਿਆਂ।
ਹਾਂ, ਲਿਮਟ ਨੂੰ ਇੱਕ ਤਾਂ ਟਾਈਮ ਵੀ ਲੱਗਣਾ ਵਾ, ਪੈਲੀ ਵੀ ਨਾਂ ਨੂੰ ਕਰਾਉਣੀ ਪੈਣੀ ਆ।
ਹਾਂਜੀ, ਤੇ ਉਹ ਕਹਿਣ ਡੇ ਵਿਆਜ ਵੂਜ ਤੇ ਇਹ ਦਵਾ ਦਿੰਦੇ ਆ ਤੁਹਾਨੂੰ।
ਵਿਆਜ ਹੈ ਬੜਾ ਹੀ ਉਹ, ਅਤੇ ਵਿਆਜ ਵਾਲੇ ਜਿਹੜੇ ਪੈਸੇ ਮੁੜ ਕੇ ਲੱਥਣੇ ਬੜੇ ਔਖੇ ਆ। ਹੈਂ,
ਉਹ ਲੱਥਣੇ ਦੇ ਫੁੱਫੜ ਜੀ ਫਿਰ ਇਦਾਂ ਹੀ ਆ, ਪਰ ਇਹ ਆ ਵੀ ਹੁਣ।
ਮੈਂ ਕਹਿੰਦਾ ਕੁਛ ਅਸੀਂ ਕਰ ਦਿੰਦੇ ਹਾਂ ਤੇਰੀ ਮਦਦ, ਅਤੇ ਬਾਕੀ ਤੇਰੇ ਤਾਏ ਨੇ ਹੋਣਾ ਕਰ ਦੇਣੀ ਆ, ਅਤੇ ਕੁਛ ਆਪਣੇ ਨਾਨਕਿਆਂ ਵੱਲੋਂ ਵੇਖ ਲਾ, ਅਤੇ ਜੇ ਸਰਦਾ ਵਾ ਥੋੜ੍ਹੇ ਬਹੁਤੇ ਕਰਕੇ ਨਾ ਅਤੇ ਇੱਕ ਵਾਰੀ ਮਕਾਨ 'ਤੇ ਖੜ੍ਹੇ ਕਰੋ, ਬਾਅਦ 'ਚ ਫੇਰ ਵੇਖਾਂਗੇ।
ਹਾਂਜੀ। ਉਹ ਤੇ ਫਿਰ ਹੁਣ ਉਹ ਤੇ ਹੁਣ ਫੁੱਫੜ ਜੀ ਪੁੱਛ ਕੇ ਹੀ ਆ ਨਾ, ਨਾਨਕਿਆਂ ਦਾ ਤਾਂ ਉਦੋਂ ਦਾ ਫੋਨ ਵੀ ਨਹੀਂ ਆਇਆ।
ਹੂੰ। ਚੱਲ ਵੇਖ ਲਈ ਇੱਕ ਵਾਰੀ ਗੱਲ ਕਰ। ਅਤੇ ਪਤਾ ਕੀ ਆ, ਜਿਹੜਾ ਵਿਆਜ ਵਾ ਨਾ ਉਹ ਫਿਰ ਬਹੁਤ ਜ਼ਿਆਦਾ ਰਕਮ ਬਣ ਜਾਣੀ ਆ ਅਤੇ ਮੁੜ ਕੇ ਬੜਾ ਔਖਾ ਹੋ ਜਾਣਾ ਵਾ, ਠੀਕ ਆ ਨਾ?
ਹਾਂਜੀ।
ਫਿਰ ਫਾਇਦਾ ਕੀ ਆ ਮਕਾਨ ਬਣਾਉਣ ਦਾ ਜੇ ਇੰਨੇ ਪੈਸੇ ਲਾਉਣੇ ਆ ਤਾਂ।
ਉਹ ਆਹੋ, ਉਹ ਤੇ ਤੁਹਾਡੀ ਗੱਲ ਠੀਕ ਆ ਉੱਦਾਂ।
ਹਾਂ,
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਹਾਂ, ਅਜੇ ਤੇ ਸਲਾਹਾਂ ਹੀ ਡਏ ਆ ਕਰਨ।
ਮੈਂ ਨਾ ਭਾਈ ਹੁਣਾਂ ਨੇ ਵੀ ਕੀਤੀ ਸੀ ਗੱਲ, ਆ ਹੀ ਗਏ ਨੇ।
ਅੱਛਾ ਅੱਛਾ, ਆਜੋ ਤਾਇਆ ਜੀ।
ਕੀ ਗੱਲਾਂ ਬਾਤਾਂ ਚੱਲਣ ਡੀਆਂ ਜੀ?
ਗੱਲਾਂ ਬਾਤਾਂ ਕਾਹਦੀਆਂ ਕਰਨੀਆਂ ਜੀ, ਇਹੋ ਹੀ ਘਰ ਦੇ ਬਾਰੇ ਸੋਚਣ ਡੇ ਸੀ।
ਅੱਛਾ ਅੱਛਾ ਅੱਛਾ।
ਹਾਂਜੀ।
ਮੈਂ ਉਹਨੂੰ ਕਹਿਣ ਡਿਆ ਹਾਂ ਵੀ ਭਾਜੀ ਵਿਆਜ ਬੜਾ ਵਾ ਅਤੇ ਰਕਮ ਬਹੁਤ ਬਣ ਜਾਣੀ ਆ, ਅਤੇ ਆਪਣੇ ਨਾਨਕਿਆਂ ਨਾਲ ਵੀ ਗੱਲ ਕਰ ਲਾ, ਕੁਛ ਅਸੀਂ ਕਰਦੇ ਹਾਂ ਅਤੇ ਤੁਸੀਂ ਵੀ ਕਰੋ।
ਹਾਂਜੀ। ਵੇਖ ਲਾ ਵੀ ਲਵਲੀ,
ਵੇਖ ਲਓ, ਮੈਂ ਤੇ ਹੁਣ ਤੁਹਾਡੇ ਨਾਲ ਹੀ ਆ।
ਅਸੀਂ ਤੇ ਵੇ ਭਾਜੀ ਸਾਹਮਣੇ ਬੈਠੇ ਆ, ਅਸੀਂ ਤੇ ਤੁਹਾਡੇ ਨਾਲ ਆ।
ਹਾਂਜੀ
ਦਿਨ ਆਖੋ ਤੇ ਦਿਨ, ਜੇ ਰਾਤ ਆਖੋ ਤੇ ਰਾਤ। ਬਾਕੀ ਜਿੱਦਾਂ ਭਾਜੀ ਤੈਨੂੰ ਕਹਿੰਦੇ ਤੂੰ ਵੇਖ ਲਾ।
ਭਾਜੀ ਲਿਮਟ ਦਾ ਜਿਹੜਾ ਨਾ ਉਹਦਾ ਟਾਈਮ ਵੀ ਲੱਗਣਾ ਵਾ, ਪੈਲੀ ਅਜੇ ਨਾਂ 'ਤੇ ਕਰਾਉਣੀ ਆ,
ਹਾਂਜੀ
ਹਾਂਜੀ।
ਠੀਕ ਹੈ ਨਾ? ਅਤੇ ਉਹਦੇ ਚੱਕਰ ਬੜੇ ਲੱਗਦੇ ਆ, ਬਹੁਤ ਟਾਈਮ ਲੱਗ ਜਾਂਦਾ।
ਹਾਂਜੀ।
ਅਤੇ ਹੁਣ ਇਹਨਾਂ ਨੇ ਸ਼ੁਰੂ ਕੀਤਾ ਵਾ ਕੰਮ ਅਤੇ ਅਗਾਂਹ ਬਰਸਾਤਾਂ ਸ਼ੁਰੂ ਹੋ ਜਾਣੀਆਂ, ਠੀਕ ਹੈ ਨਾ?
ਆਹੋ, ਇਹ ਤਾਂ ਹੈ ਹੀ ਜੀ।
ਅਤੇ ਮੈਂ ਤਾਂ ਇਹਨੂੰ ਆਖਣ ਡਿਆ, ਮੈਂ ਥੋੜ੍ਹੇ ਬਹੁਤੇ ਕਰਕੇ ਮਕਾਨ ਇੱਕ ਵਾਰੀ ਖੜ੍ਹੇ ਕਰ ਲਾ, ਬਾਕੀ ਬਾਅਦ ਦੇ ਵਿੱਚ ਤਿਆਰੀ ਕਰਾ ਲਈ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਹਾਂ।
ਹੂੰ, ਜ਼ਰੂਰੀ ਇੱਕੋ ਵਾਰੀ ਸਾਰੇ ਲਾਉਣੇ ਆ?
ਨਹੀਂ ਨਹੀਂ, ਸਾਰੇ ਤੇ ਨਹੀਂ, ਚਲੋ ਦੋ ਕੁ ਪਾ ਲੈਂਦੇ ਆ ਫਿਰ।
ਹਾਂ, ਥੋੜ੍ਹੇ ਥੋੜ੍ਹੇ ਕਰਕੇ ਨਾ ਉਨੇ ਕੁ ਕਰ ਲਾ, ਬਾਕੀ ਅਸੀਂ ਕਰਦੇ ਹਾਂ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ।
ਹਾਂਜੀ। ਆਹੋ, ਕੋਈ ਗੱਲ ਨਹੀਂ, ਫਿਰ ਦੋ ਕੁ ਖੜੇ ਕਰ ਲੈਂਦੇ ਇੱਧਰ, ਤੇ ਚੱਲ ਇਹ ਆ ਵੀ ਤਿੰਨ ਕਮਰੇ ਹੋ ਜਾਣਗੇ ਫਿਰ।
ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਹਾਂ, ਇੱਦਾਂ ਕਰ ਲਓ, ਕੋਈ ਗੱਲ ਨਹੀਂ।
ਚਲਿਏ ਭਾਜੀ ਫਿਰ, ਉੱਧਰ ਚਾਹ ਬਣ ਗਈ ਹੋਣੀ ਆ, ਚਾਹ ਪੀਏ।
ਹਾਂ ਚਲੋ ਕੋਈ ਗੱਲ ਨਹੀਂ।
ਬਹਿ ਜਾਓ, ਆਪੇ ਜੋਤ ਬਣਾ ਦਿੰਦੀ ਇੱਧਰ।
ਨਹੀਂ ਚਲੋ ਆ ਲਵਲੀ, ਫਿਰ ਉੱਧਰ ਹੀ ਪੀਂਦੇ ਆ ਸਾਰੇ ਜਾਣੇ ਫਿਰ।
ਚਲੋ ਫਿਰ ਮੈਂ ਆ ਗਿਆ। ਹੈਂ,
ਹਾਂ
ਹਾਂ ਆ ਜਾ, ਉੱਥੇ ਬਹਿਨੇ।
ਆ ਗਿਆ ਆ ਗਿਆ।
ਵੀਰ ਜੀ, ਤਾਇਆ ਜੀ ਹੁਣੀ ਤੇ ਫੁੱਫੜ ਜੀ ਚਲ ਗਏ ਆ?
ਉਹ ਕਹਿਣ ਡੇ ਸੀ ਵੀ ਚਾਹ ਪਾਣੀ ਬਣਿਆ ਵਾ ਉੱਧਰ, ਤੇ ਤਾਇਆ ਫਿਰ ਨਾਲ ਹੀ ਲੈ ਗਿਆ ਉਹਨਾਂ ਨੂੰ, ਤੇ ਉਹ ਸਾਡੇ ਵੱਲੋਂ ਵੀ ਕਹਿਣ ਡਿਆ, ਮੈਂ ਕਿਹਾ ਆਉਂਦੇ ਅਸੀਂ।
ਵੀਰ ਜੀ, ਮੈਂ ਤੇ ਮਸਾਂ ਹੀ ਅੱਗ ਬਾਲੀ ਸੀ ਚਾਹ ਬਣਾਉਣ ਵਾਸਤੇ।
ਚੱਲ ਕੋਈ ਗੱਲ ਨਹੀਂ, ਉਹ ਅਸੀਂ ਪੀ ਲਾਂਗੇ ਹੁਣ।
ਮੈਂ ਫਿਰ ਬਣਾਉਣੀ ਆ, ਤੁਸੀਂ ਪੀ ਲਿਓ। ਤੇ ਫੁੱਫੜ ਜੀ ਕੀ ਆਂਦੇ?
ਉਹ ਤੇ ਇਹ ਕਹਿਣ ਡੇ ਸੀ ਵੀ ਵਿਆਜ ਤੇ ਪੈਸੇ ਨਾ ਚੁੱਕੋ, ਤੇ ਤਾਇਆ ਵੀ ਇੱਥੇ ਬੈਠਾ ਸੀ।
ਹੂੰ।
ਉਹ ਕਹਿਣ ਡੇ ਵੀ ਕੋਹ ਅਸੀਂ ਦੇ ਦਿੰਦੇ ਆ, ਕੋ ਨਾਨਕਿਆਂ ਵੱਲੋਂ ਲਿਆਓ, ਤੇ ਕੋ ਆਪੇ ਤਾਏ ਹੁਣੀ ਦੇ ਦੇਣਗੇ।
ਆਹੋ ਆਹੋ। ਹੂੰ।
ਇਹੋ ਗੱਲਬਾਤ ਹੀ ਹੋਣ ਡਈ ਸੀ।
ਤੇ ਤੁਸੀਂ ਕੀ ਸੋਚਿਆ ਫਿਰ?
ਵੇਖ ਲੈਂਦੇ ਆ, ਉਦਾਂ ਫੁੱਫੜ ਦੀ ਸਲਾਹ ਵੀ ਠੀਕ ਵਾ, ਵਿਆਜ ਕਿੱਥੋਂ ਤਾਰਨਾ ਮੁੜ ਕੇ ਇੰਨਾ।
ਗੱਲ ਤੇ ਫੇਰ ਉਹੀ ਆ ਜਾਂਦੀ ਹੈ ਨਾ ਵੀਰ ਜੀ, ਜੇ ਕੰਮ ਕਰਨਾ ਵਾ ਤੇ ਉਹਦੇ ਵਾਸਤੇ ਚੰਗੀ ਸਲਾਹ ਵੀ ਤੇ ਚਾਹੀਦੀ ਆ। ਹੁਣ ਜੇ ਸੋਚੀਏ, ਜੇ ਵਿਆਜ ਹੀ ਕਿੰਨਾ ਕਿੰਨਾ ਪਈ ਗਿਆ, ਜਦੋਂ ਅਗਲੇ ਬੰਦੇ ਨੂੰ ਪਤਾ ਹੋਵੇ ਨਾ ਇਹਨਾਂ ਕੋਲ ਤਰਦਾ ਨਹੀਂ ਆ, ਤੇ ਉਹਨੇ ਤੇ ਆਪਣੀ ਮਰਜ਼ੀ ਕਰਨੀ ਆ, ਜਿੰਨੇ ਕੁ ਤਾਰਨੇ ਆ, ਅਗਲੇ ਮਹੀਨੇ ਫਿਰ ਸਿਰ ਤੇ ਚੜ੍ਹ ਜਿਆ ਕਰਨੇ।
ਆਹ ਉਹ ਚੱਲ ਜੋਤ, ਜੇ 2-2 ਲੱਖ ਵੀ ਦੇਣਗੇ ਨਾ, 4-5 ਲੱਖ ਹੋ ਜਾਣਾ ਵਾ, ਤੇ 2 ਲੱਖ ਨਾਨਕੇ ਦੇ ਦੇਣਗੇ ਆਪੇ, ਤੇ ਦੋ ਕਮਰੇ ਪਾ ਲੈਨੇ, ਫਿਰ ਤਿੰਨ ਹੋ ਜਾਣੇ ਆ ਸਾਡੇ ਕੋਲ।
ਕੋਈ ਨਹੀਂ ਵੀਰ ਜੀ, ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ। ਉਹਦਾ ਕਿਸੇ ਹੱਦ ਤੱਕ ਤੇ ਮੈਨੂੰ ਫੁੱਫੜ ਜੀ ਦੀ ਸਲਾਹ ਠੀਕ ਲੱਗਦੀ ਹੈ। ਬਾਕੀ ਅਸੀਂ ਤੇ ਹੁਣ ਫਸੇ ਆ, ਕੋਈ ਨਾ ਕੋਈ ਚਾਰਾ ਤੇ ਕਰਨਾ ਹੀ ਆ।
ਕੋਈ ਗੱਲ ਨਹੀਂ, ਚੱਲ ਅੱਜ ਸ਼ਾਮ ਨੂੰ ਨਾਨਕਿਆਂ ਨੂੰ ਤਾਂ ਫੋਨ ਕਰਨੇ ਆ, ਭਲਾ ਉਹ ਕਿੱਥੋਂ ਕੁੰਦੇ ਆ।
ਵੇਖ ਲਓ ਫਿਰ, ਤੁਸੀਂ ਜਾਣਾ ਉੱਧਰ ਹੁਣ ਕਿੱਦਾਂ ਕਰਨਾ?
ਚੱਲ ਮੈਂ ਹੋ ਆਉਣਾ ਵਾ, ਤੂੰ ਆਪਣਾ ਕਰ ਲੈ ਕੰਮ ਧੰਦਾ।
ਮੈਂ ਇੱਥੇ ਕਰਨੀ ਹੈ।
ਆਹੋ।
ਆ ਲਓ ਚਾਹ ਪੀਓ।
ਭਾਜੀ ਕੀ ਹੋਈ ਗੱਲਬਾਤ, ਲਵਲੀ ਕੀ ਕਹਿੰਦਾ ਫਿਰ?
ਗੱਲਬਾਤ ਭਾਜੀ ਇਹ ਸੀਗੀ ਵੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਵਿਆਜ 'ਤੇ ਪੈਸੇ ਨਾ ਲੈ, ਕਿਉਂਕਿ ਵਿਆਜ ਬੜਾ ਜ਼ਿਆਦਾ ਵਾ ਅਤੇ ਮੁੜ ਕੇ ਉਹਦੇ ਕੋਲ ਲੱਥਣੇ ਨਹੀਂ।
ਅੱਛਾ, ਠੀਕ ਆ। ਆਹੋ ਇਹ ਤਾਂ ਗੱਲ ਤੁਹਾਡੀ ਸਹੀ ਆ।
2-2.5 ਅਸੀਂ ਦਿੰਦੇ ਹਾਂ, ਕੁਛ ਤੁਸੀਂ ਕਰੋ। ਅਤੇ ਬਾਕੀ ਉਹਨੂੰ ਮੈਂ ਇਹ ਵੀ ਕਿਹਾ, ਮੈਂ ਕਿਹਾ ਚੱਲ ਤੂੰ ਆਪਣੇ ਨਾਨਕਿਆਂ ਨੂੰ ਪੁੱਛ ਲੈ ਥੋੜ੍ਹੇ ਬਹੁਤੇ।
ਨਹੀਂ ਨਾਨਕੇ ਉਹਦੇ ਤਗੜੇ ਆ।
ਹਾਂ, ਅਤੇ ਜੇ ਉੱਧਰੋਂ ਹੋ ਜਾਂਦੇ, ਚਲੋ ਦੋ ਕਮਰੇ ਖੜ੍ਹੇ ਕਰ ਲੈਣ, ਬਾਅਦ ਦੇ ਵਿੱਚ ਫਿਰ ਪੈ ਜਾਊਗਾ।
ਹਾਂਜੀ।
ਭਾਜੀ, ਜਿਉਂ ਭਾਜੀ ਇਦਾਂ ਹੋਏ ਆ, ਨਾਨਕਿਆਂ ਨੇ ਤਾਂ ਫੇਰਾ ਹੀ ਨਹੀਂ ਮਾਰਿਆ ਤੇ ਪੈਸੇ ਉਹਨਾਂ ਨੇ ਕਿੱਥੋਂ ਦੇਣੇ ਆ?
ਹੂੰ। ਚਲੋ ਫਿਰ ਵੀ ਹੋ ਸਕਦਾ ਕਰ ਦੇਣ ਮਦਦ ਉਹਦੀ।
ਚੱਲ ਜੇ ਉਹਨਾਂ ਨੂੰ ਫਿਕਰ ਹੁੰਦਾ, ਮਗਰ ਫੇਰਾ ਤੇ ਮਾਰਦੇ ਵੀ ਸਾਡੀ ਧੀ ਦਾ ਖੂਨ ਵਾ, ਚੱਲ ਵੇਖੀਏ ਜਾ ਕੇ ਉਹਨਾਂ ਵੱਲ।
ਹੂੰ ਹੂੰ ਹੂੰ
ਉਹਨਾਂ ਦੇ ਭਾਜੀ ਉਦੋਂ ਦਾ ਫੋਨ ਹੀ ਨਹੀਂ ਕੀਤਾ।
ਹੂੰ ਹੂੰ।
ਨਾਲੇ ਹੁਣ ਘਰਾਂ ਵਰਗੇ ਘਰ ਵਾ, ਇੰਨੇ ਪੈਸੇ ਕਿਹੜੇ ਕੋਲ ਰੱਖੇ ਹੁੰਦੇ ਆ ਵੀ ਕੱਢ ਕੇ ਤੇ ਇਹਨਾਂ ਨੂੰ ਦੇ ਦੇਣੇ ਆ। ਮਕਾਨਾਂ ਦਾ ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਕਿੰਨੇ ਪੈਸੇ ਲੱਗਦੇ ਆ।
ਨਹੀਂ, ਪੈਸੇ ਤਾਂ ਲੱਗਦੇ ਬਹੁਤ।
ਤੁਸੀਂ 2-4 ਲੱਖ ਕਹਿਣ ਡਏ ਜੇ ਨਾ, ਇਹ ਤਾਂ ਨੀਹਾਂ ਵਿੱਚ ਹੀ ਲੱਗ ਜਾਣਾ ਵਾ, ਮਹਿੰਗਾਈ ਕਿੰਨੀ ਜੇ।
ਹੂੰ। ਚਲੋ ਇੱਟ ਵੀ ਉਹਨਾਂ ਕੋਲ ਪੁਰਾਣੀ ਹੈਗੀ ਆ ਕੁਛ, ਠੀਕ ਹੈ ਨਾ, ਬਾਕੀ ਉਹ ਵੀ ਵਰਤ ਲੈਣਗੇ।
ਓਏ ਉਹ ਭਾਜੀ ਤੁਹਾਡੀ ਮੰਨਦਾ ਵਾਂ, ਸੀਮਟ ਦੀ ਤੇ ਇੱਟ ਲੱਗੀ ਹੈ ਸਾਰੀ, ਤੇ ਤੁਹਾਨੂੰ ਪਤਾ ਵੀ ਉਦੋਂ ਢੇੜਿਆਂ ਚੋਂ ਨਿਕਲਣਾ ਕੀ ਆ, ਜਾਂ ਤੇ ਗਾਰੇ ਦੀ ਚਣਾਈ ਹੁੰਦੀ ਤੇ ਫਿਰ ਵੀ ਨਿਕਲ ਆਉਂਦਾ ਕੁਛ।
ਹੂੰ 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 ਹੂੰ।
ਸਾਰੇ ਤਾਂ ਰੋੜੇ ਆ, ਟੁੱਟੇ ਆ, ਇੱਟਾਂ ਤੇ ਸਬੂਤੀਆਂ ਥੋੜੀਆਂ ਹੀ ਕਿਤੇ।
ਚਲੋ ਜਿੰਨਾ ਹੁੰਦਾ ਨਾ ਤੁਹਾਡੇ ਕੋਲ ਥੋੜ੍ਹਾ ਬਹੁਤਾ ਕਰਿਓ ਤੁਸੀਂ, ਕੋਈ ਗੱਲ ਨਹੀਂ।
ਹਾਂਜੀ ਚਲੋ ਕੋਈ ਨਹੀਂ ਭਾਜੀ, ਜਿੰਨੇ ਜੋਗੇ ਅਸੀਂ ਹੈਗੇ ਅਸੀਂ ਕਰਾਂਗੇ।
ਹਾਂ, ਕੋਈ ਨਹੀਂ, ਮੈਂ ਵੀ ਕਰੂੰਗਾ ਜਿੰਨਾ ਹੁੰਦਾ ਨਾ, ਮੈਂ ਕਰਦਾ ਵਾਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਠੀਕ ਆ ਭਾਜੀ, ਤੁਸੀਂ ਕਰਿਓ ਜਿੱਦਾਂ ਵੀ ਹੁੰਦਾ ਨਾ।
ਹਾਂਜੀ। ਨਹੀਂ, ਅਸੀਂ ਤਾਂ ਭਾਜੀ ਉਹਨਾਂ ਦੇ ਨਾਲ ਵਾਂ, ਜਿੱਦਾਂ ਉਹ ਕਹਿਣਗੇ ਬੱਚੇ ਉੱਦਾਂ ਕਰ ਦਾਂਗੇ।
ਹਾਂ, ਆਇਓ ਕਿਸੇ ਦਿਨ, ਮਾਰਿਓ ਚੱਕਰ ਤੁਸੀਂ ਵੀ, ਹੈਂ, ਕੱਢਿਓ ਟਾਈਮ।
ਨਹੀਂ, ਆਵਾਂਗੇ ਜ਼ਰੂਰ। ਹਾਂ, ਚੰਗਾ, ਠੀਕ ਹੈ ਜੀ।
ਠੀਕ ਆ ਭਾਜੀ, ਠੀਕ ਆ।
ਉਧਰ ਕੀ ਗੱਲ ਹੋਣ ਡਈ ਸੀ?
ਉਹ ਗੱਲ ਰਮਨ ਕਾਹਦੀ ਹੋਣੀ ਆ, ਇਹਨੇ ਕਿਹੜੀ ਸਵਾਦ ਦੀ ਗੱਲ ਕਰਨੀ ਆ ਕੋਈ। ਇਹ ਜਾ ਕੇ ਉਹਨਾਂ ਨੂੰ ਸਕੀਮਾਂ ਦੇਣ ਡਿਆ ਸੀ, ਜੇ ਤੁਸੀਂ ਵਿਆਜ 'ਤੇ ਲੈ ਲਏ ਪੈਸੇ ਉਹ ਤੁਹਾਡੇ ਕੋਲ ਲੱਥਣੇ ਨਹੀਂ ਆ, ਕੀ ਕਰੋਗੇ ਤੁਸੀਂ, ਤੁਹਾਡੀ ਮੈਂ ਮਦਦ ਕਰਨਾ 2.5 ਲੱਖ ਰੁਪਈਏ ਦੀ ਅਤੇ 2-2.5 ਲੱਖ ਤੁਹਾਡਾ ਤਾਇਆ ਕਰ ਦਿੰਦਾ ਵਾ, ਇੰਨੇ ਕੁ ਨਾਨਕਿਆਂ ਨੂੰ ਪੁੱਛ ਲਾ।
ਨਾਨਕੇ ਤੇ ਆਉਂਦੇ ਹੀ ਨਹੀਂਗੇ, ਨਾ ਕਦੀ ਫੋਨ ਹੀ ਕਰਦੇ ਆ, ਤੇ ਨਾਨਕਿਆਂ ਪੈਸੇ ਕਿੱਥੋਂ ਦੇਣੇ ਆ? ਨਾਲੇ ਨਾ ਸਾਰੇ ਗੱਲਾਂ ਹੀ ਕਰਦੇ ਹੁੰਦੇ, ਸਲਾਹਾਂ ਹੀ ਦਿੰਦੇ ਹੁੰਦੇ ਆ। ਜਦੋਂ ਕੰਮ ਇੱਕ ਵਾਰ ਸ਼ੁਰੂ ਹੋ ਗਿਆ ਨਾ, ਮੁੜ ਕੇ ਕਿਸੇ ਨੇ ਨਹੀਂ ਜੇ ਖਬਰਸਾਰ ਲੈਣੀ, ਉਹ ਸਾਰੇ ਸਾਨੂੰ ਲਾਉਣੇ ਪੈਣੇ ਜੇ ਤੁਸੀਂ ਸ਼ੁਰੂ ਕਰਾਤਾ ਤੇ।
ਅਤੇ ਜਿਹੜਾ 2.5 ਲੱਖ ਰੁਪਈਆ ਕਹਿਣ ਡਿਆ ਮੈਂ ਦੇ ਦੂੰ, ਭੂਆ ਤੋਂ ਬਗੈਰ ਦੇ ਦੂਗਾ?
ਆਹ ਭੂਆ ਬੜਾ ਆਉਣ ਡਈ ਆ, ਉਦੋਂ ਦੀ ਤੇ ਆਈ ਨੀ ਗੀ, ਕੱਲਾ ਹੀ ਆ ਜਾਂਦਾ ਵਾ। ਜਾਂ ਤਾਂ ਉਹ ਆਵੇ, ਉਹਦੇ ਨਾਲ ਤੁਸੀਂ ਗੱਲ ਕਰੋ ਵੀ ਭੈਣ ਜੀ ਕਿੰਨੇ ਪੈਸੇ ਦਓਗੇ। ਨਾਲੇ ਘਰਾਂ ਵਰਗੇ ਘਰ ਵਾ, ਸਾਰੇ ਘਰਾਂ ਦੇ ਖਰਚੇ ਨਾ ਆਪਣੇ ਹਿਸਾਬ ਨਾਲ ਹੁੰਦੇ ਆ। ਹੁਣ ਇਹ ਥੋੜਾ ਵੀ ਸਾਡੇ ਕੋਲ ਵਾਧੂ ਵਾ, ਅਸੀਂ ਉਹਨਾਂ ਤੇ ਲਾਈ ਜਾਈਏ। ਸਾਡਾ ਵੀ ਮੁੰਡਾ ਵਾ, ਅਸੀਂ ਵੀ ਕੱਲ ਨੂੰ ਉਹਦੀ ਕੋਈ ਜਾਇਦਾਦ ਕੋਈ ਚੀਜ਼ ਬਣਾਉਣੀ ਆ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ, ਪਰ
ਮੈਨੂੰ ਇਹੋ ਹੀ ਸੁੱਝਣ ਡਈ ਸੀ ਵੀ ਇਹਨੇ ਕੋਈ ਨਾ ਕੋਈ ਗੱਲ ਕਰਨੀ ਆ, ਰੱਟਾ ਪਾਉਣਾ ਹੀ ਪਾਉਣਾ ਵਾ। ਤਾਂ ਹੀ ਤੁਹਾਨੂੰ ਮਗਰ ਮੈਂ ਘਲਾਇਆ ਵੀ ਜਾਓ ਜਾ ਕੇ ਤੇ ਵੇਖੋ ਵੀ ਕੀ ਆਂਦੇ ਆ।
ਇਹ ਲਿਮਟ ਬਣਾਓ ਤੁਸੀਂ, ਉੱਤੇ ਵਿਆਜ ਘੱਟ ਵਾ ਫਲਾਂਟ।
ਤੇ ਕਹੋ ਵੀ ਲਿਮਟ ਐਡੀ ਛੇਤੀ ਬਣ ਜਾਣੀ ਆ, ਪੈਲੀ ਤਾਂ ਉਹਦੇ ਪਿਓ ਦੇ ਨਾਂ ਵਾ ਤੇ ਮੁੰਡੇ ਦੇ ਨਾਂ ਹੋਊਗੀ ਤੇ ਲਿਮਟ ਬਣੂ।
ਉਹ ਲਵਲੀ ਨਿਆਣਾ ਵਾ, ਉਹਨੂੰ ਅਜੇ ਇਹਨਾਂ ਗੱਲਾਂ ਦਾ ਨਹੀਂ ਨਾ ਪਤਾ।
ਤੇ ਕਹਿਣਾ ਫਿਰ ਖਲੋ ਜਾਂਦੇ ਆ, ਲਿਮਟ ਬਣੂ ਤੇ ਫੇਰ ਕਮਰੇ ਪੈ ਜਾਣਗੇ, ਉਹਨਾਂ ਚਿਰ ਰਹੀ ਜਾਂਦੇ ਉਦਾਂ ਹੀ।
ਮੈਂ ਤਾਂ ਕਿਹਾ, ਮੈਂ ਤਾਂ ਆਖਿਆ, ਮੈਂ ਕਿਹਾ ਭਾਜੀ ਜਿੰਨੇ ਕੁ ਤੁਸੀਂ ਦਿਓ, ਪਹਿਲਾਂ ਦਿਓ ਤਾਂ ਸਹੀ, ਦਿੰਦੇ ਕਿੰਨੇ ਜੇ?
ਇਹ ਦੋ ਢਾਈ ਮੈਂ ਪਾਉਣਾ, ਦੋ ਢਾਈ ਤੁਸੀਂ। ਤੁਸੀਂ ਆਪ ਸਿਆਣੇ ਜੇ, ਕਿੰਨੀ ਮਹਿੰਗਾਈ ਆ, 5 ਲੱਖ ਤੇ ਨੀਹਾਂ ਵਿੱਚ ਹੀ ਲੱਗ ਜਾਣਾ, ਤੇ ਲੈਂਟਰ ਤੇ ਕਿੰਨੇ ਲੱਗਣੇ ਆ?
ਮੇਰਾ ਇਰਾਦਾ ਮੈਂ ਲਵਲੀ ਨੂੰ ਪੁੱਛਾਂ ਵੀ ਇਹਨੂੰ ਫੋਨ ਕਰਕੇ ਪੁੱਛ ਭੂਆ ਨੂੰ ਵੀ ਇਹ 5-2.5 ਲੱਖ ਰੁਪਈਆ ਸਾਨੂੰ ਦੇਣ ਡਿਆ ਵਾ, ਤੁਹਾਨੂੰ ਕੀਤੀ ਸਲਾਹ ਨੇ?
ਨਹੀਂ ਨਹੀਂ, ਢਾਈ ਨਾ ਕਹੋ, ਪੰਜ ਕਹੋ, ਢਾਈ ਨਾ ਕੱਖ ਨਹੀਂ ਜੇ ਬਣਨਾ। ਮੁੜ ਕੇ ਕਹਿਣਾ ਵਾ ਪਿੱਟਾਂ ਹੀ ਆ ਨਿਰੀਆਂ, ਐਦਾਂ ਅੰਦਰ ਵੜ ਜਾਣ, ਪਲਸਤਰ ਵੀ ਹੋਣੇ ਚਾਹੀਦੇ ਆ, ਮੁੜ ਕੇ ਡਿਮਾਂਡਾਂ ਵੱਧਦੀਆਂ ਜਾਣੀਆਂ ਵਾ।
ਮੈਂ ਲਵਲੀ ਨਾਲ ਕਰਦਾ ਗੱਲ ਵੀ ਲਵਲੀ ਇੱਥੇ ਆਣ ਕੇ ਫੌੜ ਤੇ ਮਾਰ ਗਿਆ ਵਾ, ਤੇ ਇੱਕ ਵਾਰੀ ਗੱਲ ਤੇ ਭੂਆ ਨਾਲ ਕਰ, ਕੀ ਕਹਿੰਦੀ ਆ ਉਹ?
ਤੁਸੀਂ ਗੱਲ ਕਰਿਓ ਲਵਲੀ ਨਾਲ ਬਾਹਰ, ਜਾਂ ਮੈਂ ਦਲਜੀਤ ਨੂੰ ਕਹੂੰਗੀ। ਮੈਂ ਨਹੀਂ ਨਿਆਣਿਆਂ ਨੂੰ ਪੁੱਛਣਾ, ਜੇ ਉਹਨਾਂ ਨਾਲ ਮੈਂ ਗੱਲ ਕੀਤੀ ਨਾ, ਕਹਿਣਾ ਵੀ ਤਾਈ ਸਵਾਦ ਲੈਂਦੀ ਆ।
ਨਹੀਂ, ਮੈਂ ਹੀ ਗੱਲ ਕਰੂੰਗਾ, ਮੈਂ ਨਾ ਲਵਲੀ ਇੱਕ ਵਾਰੀ ਟੋਹ ਤੇ ਸਹੀ ਇਹਨੂੰ ਵੀ ਫੁੱਫੜ ਜੀ ਕੱਲ੍ਹ ਨੂੰ ਦੇ ਜਾਓ ਪੈਸੇ ਥੋੜ੍ਹੇ ਜਿਹੇ।
ਆਹੋ। ਚੱਲ ਫੁੱਫੜ ਜੀ, 2.5 ਲੱਖ ਤੁਸੀਂ ਕਹਿਣ ਡੇ, ਪਾ ਲਾ ਕੇ 4 ਲੱਖ ਤੇ ਕਰੋ, ਇੰਨੀ ਗੱਲ ਕਿਹੋ ਤੁਸੀਂ, ਭਲਾ ਵੇਖਾਂਗੇ ਦੇ ਕੇ ਜਾਂਦਾ ਫਿਰ।
ਆਹੋ, ਉਹ ਰਮਨ ਸਕੀਮਾਂ ਹੀ ਆ, ਦੇਣਾ ਦੂਣਾ ਨੇ ਕੀ ਆ, ਸਾਡੇ ਵਾਂਗੂ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਣ ਡਿਆ ਉਹਦਾ।
ਇੰਨੀ ਮਹਿੰਗਾਈ ਆ, ਮੈਨੂੰ ਸਮਝ ਨਹੀਂ ਆਉਂਦੀ, ਜੇ ਨਹੀਂ ਦੇਣੇ ਫੌੜ ਕਿਉਂ ਮਾਰਨੇ ਫਿਰ? ਚੁੱਪ ਹੀ ਕੀਤਾ ਰਵੇ ਬੰਦਾ। ਜੇ ਕਰਨ ਡਏ ਆ ਗਾੜੀ ਲਾ ਕੇ ਕੁਛ ਨਾ ਕੁਛ ਕਰਾਂਗੇ ਹੀ, ਸਵਾਰਾਂਗੇ ਹੀ ਫਿਰ।
ਮੈਂ ਤਾਂ ਹੁਣ ਲਵਲੀ ਨੂੰ ਇਹੋ ਗੱਲ ਕਹਿਣੀ ਆ ਵੀ ਜੇ ਉਹ ਕਹਿੰਦਾ ਵਾ ਨਾ ਤਾਂ ਉਹਨੂੰ ਗਾੜੀ ਲਾ ਲਓ, ਅਸੀਂ ਪਿੱਛੇ ਹਟ ਜਾਂਦੇ ਹਾਂ।
ਆਹ ਨਹੀਂ ਠੀਕ ਆ, ਜਿਹੜਾ ਗਾੜੀ ਲੱਗਦਾ ਨਾ ਮੁੜ ਕੇ ਗੱਲਾਂ ਵੀ ਕਰਾਉਂਦਾ, ਕਰਨੀਆਂ ਇਹਨਾਂ ਨੇ, ਹੋਰ ਤੇ ਭਾਵੇਂ ਕੋਈ ਨਾ ਹੀ ਕਰੇ, ਤੁਹਾਡੇ ਭਾਈਏ ਨੇ ਕਰਨੀਆਂ ਵਾ।
ਆਹੋ, ਇਹ ਤਾਂ ਹੈ ਹੀ ਵੀ ਇਹ ਖਾ ਗਏ ਆਉਂ ਕਰ ਗਏ ਆ।
ਆਹੋ ਖਾਣਾ ਵਾ ਉੱਥੇ, ਮੈਂ ਤਾਂ ਨਹੀਂ ਉਹਨਾਂ ਦਾ ਸਿਰ ਲੁਕਾ ਹੋ ਜੇ ਇੰਨਾ ਹੀ ਬੜਾ ਵਾ।
ਉਹ ਹਰ ਬੰਦਾ ਰਮਨ ਆਪਣੇ ਆਪਣੇ ਦਾਅ ਤੇ ਆ।
ਉਹੀ ਗੱਲ ਵਾ ਕਿ ਚਲੋ ਕੋਈ ਗੱਲ ਨਹੀਂ, ਵੇਖੋ ਤੁਸੀਂ ਵੀ ਬਾਹਰ ਦਾ ਕੰਮ ਕੋਈ ਫਿਰ।
ਆਹ। ਆਹ ਚਲੋ ਠੀਕ ਆ।
ਮੈਨੂੰ ਹੁਣ ਇੱਕ ਗੱਲ ਦੀ ਸਮਝ ਨਹੀਂ ਲੱਗਣ ਦੀ ਕਿ ਜੇ ਡੈਡੀ ਹੁੰਦਾ ਉਹਨੇ ਵੀ ਤਾਂ ਲਿਮਟ ਤੇ ਚੁੱਕਣੇ ਸੀ, ਜੇ ਲਿਮਟ ਨਾ ਬਣਦੀ ਉਹਨੇ ਵੀ ਵਿਆਜ ਤੇ ਚੁੱਕਣੇ ਸੀ। ਫੁੱਫੜ ਜੀ ਹੁਣ ਕਹਿਣ ਡਿਆ ਵੀ ਵਿਆਜ ਬੜਾ ਪੈਣਾ ਵਾ ਤੇ ਕੋ ਮੁੜ ਕੇ ਲੱਥਣਾ ਨਹੀਂ ਆ, ਤੇ ਤਾਏ ਹੁਣੀ ਕਹਿਣ ਡਿਆ ਵਿਆਜ ਤੇ ਵਿਆਹੇ ਲੈ। ਹੁਣ ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗਣ ਦੀ, ਹੁਣ ਫੁੱਫੜ ਦਊਗਾ ਸਹੀ ਤੇ ਜੇ ਤਾਏ ਨੇ ਨਾ ਦਿੱਤੇ ਤੇ ਫੇਰ ਕੰਮ ਉੱਥੇ ਹੀ ਰਹਿਣਾ ਵਾ। ਪਤਾ ਨਹੀਂ ਲੱਗਣ ਡਿਆ ਕੁਛ ਵੀ ਹੁਣ ਕਿਹਦੀ ਸਲਾਹ ਮੰਨਾਂ। ਜੇ ਹੁਣ ਤਾਏ ਹੁਣਾਂ ਦੀ ਨਾ ਮੰਨੀ ਤੇ ਫੇਰ ਉਹਨਾਂ ਕਹਿਣਾ ਆਪਣੀ ਮਰਜ਼ੀ ਕਰਦਾ, ਚਾਰੇ ਬੰਨੇ ਫਸਿਆ ਹੀ ਆ। ਚੱਲ ਕੋਈ ਗੱਲ ਨਹੀਂ, 2 ਕੁ ਦਿਨ ਠਹਿਰ ਕੇ ਨਾ ਫੁੱਫੜ ਨੂੰ ਫੋਨ ਲਾਉਂਗਾ ਵੀ ਕੀ ਕਹਿੰਦਾ ਵਾ, ਦਿੰਦਾ ਵੀ ਹੈਗਾ ਪੈਸੇ ਕਿ ਨਹੀਂ ਦਿੰਦਾ। ਤੇ ਅੱਜ ਨਾਨਕਿਆਂ ਨੂੰ ਤੇ ਲਾਉਣਾ ਵਾ, ਜੇ ਤੇ ਦੇ ਦੇਣਗੇ ਤੇ ਸਾਰਿਆਂ ਨੂੰ ਵਧੀਆ, ਜੇ ਨਾ ਦੇਣਗੇ ਤੇ ਫਿਰ ਰਹਿਣ ਦਾਂਗੇ, ਫਿਰ ਵਿਆਜ ਤੇ ਚੁੱਕ ਲਾਂਗੇ, ਕੀ ਕਰਨਾ ਵਾ ਫਿਰ।